ਹੈ ਸਾਡੇ ਚੈਨਲ Brave Punjab ਉੱਤੇ। ਅੱਜ ਅਸੀਂ ਤੁਹਾਨੂੰ ਪੰਜਾਬ ਅਤੇ ਭਾਰਤ ਦੇ ਪਿੰਡਾਂ ਦੇ ਇਤਿਹਾਸ ਬਾਰੇ ਦੱਸਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੋਈ ਸਪੈਸ਼ਲ ਸ਼ਬਦ ਆ ਜਿਹੜਾ ਖਾਸ ਸ਼ਬਦ ਪਿੰਡਾਂ ਦੇ ਨਾਮ ਦੇ ਪਿੱਛੇ ਜੁੜਦਾ, ਜਿਵੇਂ ਕਿ ਪੁਰ। ਤੁਸੀਂ ਦੇਖਿਆ ਭਾਰਤ ਦੇ ਪਿੰਡਾਂ ਦੇ, ਸ਼ਹਿਰਾਂ ਦੇ ਤੇ ਪਿੰਡਾਂ ਦੇ ਨਾਮ ਦੇ ਪਿੱਛੇ ਪੁਰ ਸ਼ਬਦ ਲੱਗਦਾ। ਜਿਵੇਂ ਆਪਣੇ ਸ਼ਹਿਰ ਨੇ ਫਿਰੋਜ਼ਪੁਰ, ਹੁਸ਼ਿਆਰਪੁਰ, ਜਮਸ਼ੇਦਪੁਰ, ਕਾਨਪੁਰ, ਨਾਗਪੁਰ। ਇਸੇ ਤਰ੍ਹਾਂ ਬਹੁਤ ਸਾਰੇ ਪੰਜਾਬ ਦੇ ਵਿੱਚ ਪਿੰਡ ਨੇ ਜਿਨ੍ਹਾਂ ਦੇ ਪਿੱਛੇ ਪੁਰ ਸ਼ਬਦ ਲੱਗਦਾ, ਜਿਵੇਂ ਚੈਨਪੁਰ, ਨਿਆਮਤਪੁਰ, ਬੱਬਨਪੁਰ, ਇਸ ਤਰ੍ਹਾਂ ਹੀ ਖਾਨਪੁਰ। ਬਹੁਤ ਸਾਰੇ ਇਸ ਤਰ੍ਹਾਂ ਦੇ ਪਿੰਡ ਨੇ ਜਿਨ੍ਹਾਂ ਦੇ ਪਿੱਛੇ ਪੁਰ ਸ਼ਬਦ ਲੱਗਦਾ। ਅੱਜ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਪੁਰ ਸ਼ਬਦ ਦਾ ਮਤਲਬ ਕੀ ਹੈ। ਪੁਰ ਸ਼ਬਦ ਰਿਗਵੇਦ ਦੇ ਵਿੱਚੋਂ ਲਿਆ ਗਿਆ ਹੈ। ਤੁਹਾਨੂੰ ਪਤਾ ਵੀ ਚਾਰ ਸਾਡੇ ਗ੍ਰੰਥ ਨੇਗੇ, ਰਿਗਵੇਦ ਗ੍ਰੰਥ ਆ ਜਿਹੜਾ, ਉਹਦੇ ਵਿੱਚੋਂ ਪੁਰ ਸ਼ਬਦ ਲਿਆ ਗਿਆ, ਜਿਸ ਦਾ ਮਤਲਬ ਹੈ ਨਗਰ। ਪੁਰਾਣੇ ਸਮੇਂ ਦੇ ਵਿੱਚ ਰਾਜੇ ਮਹਾਰਾਜੇ ਜਦੋਂ ਆਪਣੀ ਰਿਆਸਤ ਦੇ ਵਿੱਚ ਕੋਈ ਪਿੰਡ ਜਾਂ ਸ਼ਹਿਰ ਵਸਾਉਂਦੇ ਸੀ ਤਾਂ ਇੱਕ ਖਾਸ ਸ਼ਬਦ ਜਾਂ ਆਪਣਾ ਨਾਮ ਲਗਾ ਦਿੰਦੇ ਸੀ ਅੱਗੇ ਤੇ ਪਿੱਛੇ ਲਗਾਉਂਦੇ ਸੀ ਪੁਰ ਸ਼ਬਦ। ਮਤਲਬ ਆਪਣਾ ਨਾਮ ਜੋੜ ਦਿੱਤਾ ਤੇ ਨਾਲ ਉਹਨਾਂ ਨੇ ਪਿੱਛੇ ਲਗਾ ਦਿੱਤਾ ਪੁਰ। ਜਿਸ ਤਰ੍ਹਾਂ ਕਿ ਫਿਰੋਜ਼ ਸ਼ਾਹ ਤੁਗਲਕ ਨੇ ਫਿਰੋਜ਼ਪੁਰ ਸ਼ਹਿਰ ਵਸਾਇਆ ਸੀ ਪੰਜਾਬ ਦਾ, ਉਸਨੇ ਆਪਣਾ ਨਾਮ ਫਿਰੋਜ਼ ਪਲੱਸ ਪੁਰ ਲਗਾ ਕੇ ਫਿਰੋਜ਼ਪੁਰ ਬਣਾ ਦਿੱਤਾ। ਇਸੇ ਤਰ੍ਹਾਂ ਰਾਜਾ ਜੈ ਸਿੰਘ ਨੇ ਜੈਪੁਰ ਸ਼ਹਿਰ, ਜੋ ਕਿ ਰਾਜਸਥਾਨ ਦੀ ਰਾਜਧਾਨੀ ਹੈ, ਉਹ ਵਸਾਇਆ ਸੀਗਾ, ਆਪਣਾ ਨਾਮ ਜੈ ਪਲੱਸ ਪੁਰ ਲਗਾ ਕੇ ਜੈਪੁਰ ਸ਼ਬਦ ਬਣਾ ਦਿੱਤਾ ਸੀਗਾ। ਇਸੇ ਤਰ੍ਹਾਂ ਹੀ ਹੋਰ ਸਾਰੇ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਦੇ ਪਿੱਛੇ ਹੋਰ ਕਈ ਸ਼ਬਦ ਲੱਗਦੇ ਨੇ, ਜਿਸ ਤਰ੍ਹਾਂ ਗੜ੍ਹ ਲੱਗਦਾ, ਉਹ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਇਸ ਤੋਂ ਪਹਿਲਾਂ ਕਿ ਕੋਈ ਤੁਹਾਨੂੰ ਨਵੀਂ ਵੀਡੀਓ ਦੀ ਅਪਡੇਟ ਅਸੀਂ ਪਾਈਏ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਧੰਨਵਾਦ।